ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅੱਜ ਵੱਖ ਵੱਖ ਕਿਸਾਨ ਜਥੇਬੰਦੀਆਂ ਅਤੇ ਧਾਰਮਿਕ ਜਥੇਬੰਦੀਆਂ ਦੇ ਨੁਮਾਇੰਦਿਆਂ ਵੱਲੋਂ ਰੋਪੜ ਦੇ ਸੋਲਖੀਆਂ ਟੋਲ ਪਲਾਜ਼ਾ ਉੱਤੇ ਕਰੀਬ ਗਿਆਰਾਂ ਵਜੇ ਟੋਲ ਪਲਾਜ਼ਾ ਨੂੰ ਬੰਦ ਕਰਕੇ ਆਮ ਲੋਕਾਂ ਦੇ ਲਈ ਮੁਫਤ ਕਰ ਦਿੱਤਾ ਗਿਆ। ਇਸ ਮੌਕੇ ਟੋਲ ਪਲਾਜ਼ਾ ਉੱਤੇ ਭਾਰੀ ਵਾਹਨਾਂ ਦੀ ਤਾਦਾਦ ਜ਼ਰੂਰ ਨਜ਼ਰ ਆਈ, ਕਿਉਂਕਿ ਤੇਰਾਂ ਲਾਈਨਾਂ ਦੇ ਵਿੱਚੋਂ ਦੋਨੇ ਪਾਸਿਆਂ ਦੀਆਂ ਇੱਕ ਇੱਕ ਲਾਈਨਾਂ ਚਲਾਈਆਂ ਗਈਆਂ ਸੀ। ਇਸ ਮੌਕੇ ਪੁਲਿਸ ਫੋਰਸ ਦੀ ਮੌਜੂਦਗੀ ਵੀ ਵੱਡੇ ਪੱਧਰ ਉੱਤੇ ਰਹੀ। ਜਥੇਬੰਦੀਆਂ ਵੱਲੋਂ ਦੱਸਿਆ ਗਿਆ ਕਿ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇਹ ਟੋਲ ਆਮ ਲੋਕਾਂ ਦੇ ਲਈ ਮੁਫਤ ਕਰ ਦਿੱਤਾ ਗਿਆ ਹੈ। ਇਸ ਪ੍ਰਦਰਸ਼ਨ ਦਾ ਮੁੱਖ ਮਕਸਦ ਕੇਂਦਰ ਸਰਕਾਰ ਉੱਤੇ ਪ੍ਰਭਾਵ ਪਾਉਣਾ ਹੈ ਤਾਂ ਜੋ ਉਹ ਬੰਦੀ ਸਿੰਘਾਂ ਦੀ ਰਿਹਾਈ ਜਲਦ ਤੋਂ ਜਲਦ ਕਰੇ। ਜਥੇਬੰਦੀਆਂ ਦੇ ਨੁਮਾਇੰਦੇ ਦਾ ਕਹਿਣਾ ਸੀ ਕਿ ਬੰਦੀ ਸਿੰਘ ਪਿਛਲੇ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਹਨ ਅਤੇ ਉਹਨਾਂ ਦੀ ਰਿਹਾਈ ਦੀ ਮੰਗ ਵੀ ਪਿਛਲੇ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਹੈ, ਲੇਕਿਨ ਸਰਕਾਰ ਵੱਲੋਂ ਇਸ ਮੁੱਦੇ ਉੱਤੇ ਕੋਈ ਵੀ ਹਾਂ ਪੱਖੀ ਹੁੰਗਾਰਾ ਨਹੀਂ ਦਿੱਤਾ ਜਾ ਰਿਹਾ ਅਤੇ ਨਾ ਹੀ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾ ਰਿਹਾ ਹੈ। ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਦੇ ਲਈ ਇਹ ਪ੍ਰਦਰਸ਼ਨ ਕੀਤੇ ਜਾ ਰਹੇ ਹਨ।
ਸਾਰਿਆਂ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵੰਤ ਸਿੰਘ ਸੈਣੀ, ਸਰਕਾਰੀ ਖਾਲਸਾ ਫੈਡਰੇਸ਼ਨ ਤੋਂ ਜੀ। ਜਿਹੜੀ ਅੱਜ ਦੀ ਕਾਲ ਹੈ ਜੀ, ਇਹ ਕੌਮੀ ਇਨਸਾਫ ਮੋਰਚੇ ਵੱਲੋਂ ਹੈ ਜੀ, ਕਿਉਂਕਿ ਪਿਛਲੀ ਛੇ ਸੱਤ ਜਨਵਰੀ ਤੋਂ ਚੰਡੀਗੜ੍ਹ ਦੀਆਂ ਬਰੂਹਾਂ ਤੇ ਕੌਮੀ ਇਨਸਾਫ ਮੋਰਚਾ ਲੱਗਿਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਔਰ ਲਗਭਗ ਇੱਕ ਸਾਲ ਤੋਂ ਉੱਪਰ ਟਾਈਮ ਹੋ ਗਿਆ, ਨਾ ਸੈਂਟਰ ਦੀ ਸਰਕਾਰ ਨੇ ਸਾਡੀ ਸੁਣਵਾਈ ਕੀਤੀ ਹੈ, ਨਾ ਹੀ ਕੇਂਦਰ ਦੀ ਸਰਕਾਰ ਨੇ ਸਾਡੀ ਸੁਣਵਾਈ ਕੀਤੀ ਹੈ। ਇਸ ਕਰਕੇ ਜਿਹੜੀ ਅੱਜ ਦੀ ਕਾਲ ਹੈ, ਇਹ ਕੌਮੀ ਇਨਸਾਫ ਮੋਰਚੇ ਵੱਲੋਂ ਹੈ। ਔਰ ਜਿਹੜੀਆਂ ਕੌਮੀ ਇਨਸਾਫ ਮੋਰਚੇ ਦੀਆਂ ਚਾਰ ਮੰਗਾਂ ਹੈ, ਜਿਵੇਂ ਕਿ ਪਹਿਲੀ ਮੰਗ ਹੈ ਬੰਦੀ ਸਿੰਘਾਂ ਦੀ ਰਿਹਾਈ, ਦੂਸਰੀ ਮੰਗ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜਾ ਬੇਅਦਬੀਆਂ ਹੋ ਰਹੀਆਂ ਉਹਨਾਂ ਦੇ ਵਾਸਤੇ ਕੋਈ ਸਖਤ ਕਾਨੂੰਨ ਬਣਾਉਣ ਵਾਸਤੇ ਦੂਜੀ ਮੰਗ ਹੈ, ਤੀਸਰੀ ਮੰਗ ਇਹ ਹੈ ਕਿ ਜਿਹੜਾ ਬਹਿਬਲ ਕਲਾਂ ਔਰ ਬਰਗਾੜੀ ਵਿੱਚ ਗੋਲੀकांड ਹੋਇਆ ਸੀ, ਉਹਦੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ ਜਿਹੜਾ ਇਹ ਮੋਰਚਾ ਉੱਥੇ ਲੱਗਿਆ ਹੋਇਆ ਹੈ। ਤੇ ਜਿਹੜੀ ਚੌਥੀ ਮੰਗ ਹੈ ਕਿ ਜਿਹੜੇ ਤਿੰਨ ਸੌ ਅਠਾਈ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਧਰ ਉੱਧਰ ਹੋਏ ਵੇ ਆ, ਉਹਨਾਂ ਦੀ ਭਾਲ ਵਾਸਤੇ ਜਾਂ ਉਹਨਾਂ ਦੇ ਜਿਹੜੇ
ਆ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੈਂ ਸਰਬਜੀਤ ਸਿੰਘ, ਸ਼ਹਿਰੀ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਰੋਪੜ। ਇਹ ਅੱਜ ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜਾ ਤਿੰਨ ਘੰਟੇ ਟੋਲ ਫ੍ਰੀ ਕਰਨ ਦਾ ਜਿਹੜਾ ਕਾਲ ਆਈ ਸੀ, ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਇਕੱਤਰ ਹੋਏ ਆ। ਸਾਡੇ ਸਾਰੇ ਆਪਣੇ ਸੰਘਰਸ਼ੀ ਯੋਧਿਆਂ ਦੀ ਅਲੱਗ-ਅਲੱਗ ਡਿਊਟੀਆਂ ਲੱਗੀਆਂ ਹੋਈਆਂ ਨੇ, ਜਿੱਥੇ ਇੱਥੇ ਡਿਊਟੀ ਆਪਣੀ ਨਿਭਾ ਰਹੇ ਆ ਤੇ ਜੋ ਅਗਲਾ ਸੰਘਰਸ਼ ਹੋਊਗਾ। ਹੁਣ ਗੱਲ ਇਹ ਆ, ਇਹ ਆਮ ਤੌਰ ਤੇ ਕਹਿੰਦੇ ਇੱਕ ਭਾਰਤ ਇੱਕ ਕਾਨੂੰਨ ਬਣਾਉਂਦੇ ਆ, ਲੇਕਿਨ ਨਹੀਂ, ਇਹ ਗਲਤ ਨੇ। ਸਾਡੇ ਸਿੱਖਾਂ ਵਾਸਤੇ ਕਾਨੂੰਨ ਹੋਰ ਹੈ, ਬਾਕੀ ਭਾਰਤੀਆਂ ਵਾਸਤੇ ਕਾਨੂੰਨ ਹੋਰ ਹੈ। ਇਹ ਜਿਹੜਾ ਸੰਘਰਸ਼ ਚੱਲ ਰਿਹਾ, ਇਹ ਜਿਹੜੇ ਸਾਡੇ ਬੰਦੀ ਸਿੰਘ ਇਹਨਾਂ ਨੇ ਕੈਦ ਕੀਤੇ ਹੋਏ ਨੇ, ਉਹਨਾਂ ਨੇ ਕੋਈ ਗਲਤ ਕੰਮ ਨਹੀਂ ਕਰਿਆ, ਕਿਉਂਕਿ ਜੇ ਇਹ ਗਲਤ ਨੇ ਤਾਂ ਬੇਅੰਤ ਬੁੱਚੜ ਵਰਗੇ, ਕੇਪੀਐਸ ਗਿੱਲ ਜਾਂ ਹੋਰ ਜਿੰਨੇ ਵੀ ਅਫਸਰ ਸੀ ਜਿਨ੍ਹਾਂ ਨੇ ਕੋਹ ਕੋਹ ਕੇ ਬੰਦੇ ਮਾਰੇ ਨੇ, ਬੱਚੇ ਮਾਰੇ ਨੇ, ਤੇ ਉਹ ਵੀ ਤਾਂ ਅੱਤਵਾਦੀ ਹੋਏ ਫਿਰ। ਇਸ ਕਰਕੇ ਬਈ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਨਸਾਫ ਹੋਣਾ ਚਾਹੀਦਾ। ਹੁਣ ਜਿਹੜਾ ਬਲਾਤਕਾਰੀ ਹੈ ਤੁਹਾਡਾ, ਉਹਦੀ ਗੱਲ ਆਮ ਚੱਲਦੀ ਹੈ ਕਿ ਉਹ ਬਲਾਤਕਾਰੀ ਵੀ ਹੈ ਤੇ ਉਹ ਕਾਤਲ ਵੀ ਹੈ। ਜਿਹੜੇ ਸਾਡੇ ਸਿੰਘ ਬੰਦੀ ਸਿੰਘ ਨੇ, ਉਹਨਾਂ ਨੇ ਕਿਸੇ ਨੇ ਕੋਈ ਗਲਤ ਕੰਮ ਨਹੀਂ ਕਰਿਆ। ਠੀਕ ਆ, ਜੇ ਉਹਨਾਂ ਨੇ ਉਹ ਕੰਮ ਕਰਿਆ, ਬੇਅੰਤ ਬੁੱਚੜ ਨੂੰ ਮਾਰਿਆ, ਉਹਨਾਂ ਮੁੱਕਰੇ ਨਹੀਂ। ਅਗਰ ਉਹ ਮੁੱਕਰਦੇ ਵੀ ਅਸੀਂ ਇਹ ਕੰਮ ਨਹੀਂ ਕਰਿਆ, ਫੇਰ ਸੀ ਉਹ ਤਾਂ ਕਹਿੰਦੇ ਵੀ ਹਾਂ ਅਸੀਂ ਕਰਿਆ। ਇਸ ਕਰਕੇ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਜਦ ਕਿ ਦੋ ਸਾਲ ਪਹਿਲਾਂ ਮੋਦੀ ਨੇ ਐਲਾਨ ਵੀ ਕਰਿਆ ਸੀਗਾ ਬੰਦੀ ਸਿੰਘਾਂ ਰਿਹਾ ਕਰਨ ਦਾ, ਲੇਕਿਨ ਉਹ ਨਹੀਂ ਕਰੇ। ਇਹ ਜਿਹੜਾ ਕੇਜਰੀਵਾਲ ਹੈ, ਕੇਜਰੀਵਾਲ ਵੀ ਆਰਐਸਐਸ ਦੀ ਬੁੱਕਲ 'ਚ ਬੈਠਾ ਹੈ। ਇਹਦੇ ਕੋਲੇ ਦਵਿੰਦਰਪਾਲ ਭੁੱਲਰ ਦੀ ਰਿਹਾਈ ਦੀ ਫਾਈਲ ਪਈ ਆ, ਉਹਦੇ ਸਾਈਨ ਨਹੀਂ ਕਰ ਰਿਹਾ ਕੇਜਰੀਵਾਲ, ਔਰ ਇਹ ਨਾਲ ਭਗਵੰਤ ਮਾਨ ਵੀ ਉਹਨਾਂ ਨਾਲ ਦੋਸ਼ੀ ਹੈ। ਇਸ ਕਰਕੇ ਬਾਕੀ ਜੋ ਕੌਮੀ ਇਨਸਾਫ ਮੋਰਚੇ ਵੱਲੋਂ ਸਾਨੂੰ ਅਗਲੀ ਰਣਨੀਤੀ ਤਿਆਰ ਕਰਨ ਨੂੰ ਕਹਿਣਗੇ ਜਾਂ ਕਰਨਗੇ, ਅਸੀਂ ਜ਼ਰੂਰ ਪਹੁੰਚਾਂਗੇ, ਅਸੀਂ ਹਰੇਕ ਉਹਨਾਂ ਦੇ ਫੁੱਲ ਚੜਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।